ਈਦ ਦੇ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾਗੰਜੂਰ ਗੁਰੂ ਗੋਬਿੰਦ ਸਿੰਘ, ਹੱਕ
ਰਾਗੰਜੂਰ ਗੁਰੂ ਗੋਬਿੰਦ ਸਿੰਘ,
ਹੱਕ ਰਾਗੰਜੂਰ ਗੁਰੂ ਗੋਬਿੰਦ ਸਿੰਘ, ਹੱਕ
ਰਾਗੰਜੂਰ ਗੁਰੂ ਗੋਬਿੰਦ ਸਿੰਘ।
ਜੁਮਲਾ ਫੈਜ਼ ਨੂਰ, ਜੁਮਲਾ ਫੈਜ਼ ਨੂਰ,
ਜੁਮਲਾ ਫੈਜ਼ ਨੂਰ, ਜੁਮਲਾ ਫੈਜ਼ ਨੂਰ,
ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ,
ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ
ਸਾਰੇ ਜਪੋ ਜੀ।
ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ।
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ,
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇਰੇ ਦਰਸ਼ਨ, ਤੇਰੇ ਦਰਸ਼ਨ, ਤੇਰੇ ਦਰਸ਼ਨ ਕੋ ਹਮ ਵਾਰੇ,
ਪ੍ਰੀਤਮ ਮਨ ਮੋਹਨ ਲਾਲ ਰੰਗੀਲੇ,
ਪ੍ਰੀਤਮ ਮਨ ਮੋਹਨ ਲਾਲ
ਰੰਗੀਲੇ,
ਪ੍ਰੀਤਮ ਮਨ ਮੋਹਨ, ਪ੍ਰੀਤਮ ਮਨ ਮੋਹਨ, ਪ੍ਰੀਤਮ ਮਨ ਮੋਹਨ। ਵਾਹਿਗੁਰੂ। ਤਹੀਂ ਪ੍ਰਕਾਸ਼ ਹਮਾਰਾ ਭਇਓ। ਪਟਨਾ ਸ਼ਹਿਰ ਬਿਖੈ ਪਵਨੇ ਓ, ਸ਼ਹਿਰ ਬਿਖੈ ਪਵਨੇ ਓ, ਤਹੀਂ ਪ੍ਰਕਾਸ਼ ਹਮਾਰਾ ਭਇਓ, ਤਹੀਂ ਪ੍ਰਕਾਸ਼ ਹਮਾਰਾ ਭਇਓ। ਪਟਨਾ ਸ਼ਹਿਰ, ਪਟਨਾ ਸ਼ਹਿਰ ਬਿਖੈ ਪਵਨੇ ਓ, ਪਟਨਾ ਸ਼ਹਿਰ ਬਿਖੈ ਪਵਨੇ ਓ, ਸ਼ਹਿਰ ਬਿਖੈ, ਸ਼ਹਿਰ ਬਿਖੈ ਪਵਨੇ ਓ, ਤਹੀਂ ਪ੍ਰਕਾਸ਼ ਹਮਾਰਾ ਭਇਓ, ਤਹੀਂ ਪ੍ਰਕਾਸ਼ ਹਮਾਰਾ ਭਇਓ। ਮੁਰਤ ਪੂਰਬ ਕੀਸ ਪਿਆਨਾ, ਪਾਤ ਪਾਤ ਕੇ ਤੀਰਥ ਨਾਨਾ। ਜਬ ਹੀ ਜਾਤ ਤ੍ਰਿਬੇਣੀ ਭਏ, ਪੁੰਨ ਦਾਨ ਦਿਨ ਕਰਤ ਮਤੈ, ਜੀ ਪੁੰਨ ਦਾਨ
ਦਿਨ ਕਰਤ ਮਤੈ।
ਪਟਨਾ ਸ਼ਹਿਰ, ਪਟਨਾ ਸ਼ਹਿਰ ਬਿਖੈ ਪਵਲੇ ਜੀ, ਪਟਨਾ ਸ਼ਹਿਰ ਬਿਖੈ ਪਵਲੇ, ਸ਼ਹਿਰ ਬਿਖੈ ਪਵਲੇ, ਤਹੀਂ ਪ੍ਰਕਾਸ਼ ਹਮਾਰਾ ਭਇਓ, ਤਹੀਂ
ਪ੍ਰਕਾਸ਼ ਹਮਾਰਾ।
ਮਦਰ ਦੇਸ਼ ਹਮ ਕੋ ਆਏ, ਮਦਰ ਦੇਸ਼
ਹਮ ਕੋ ਲੈ ਆਏ।
ਪਾਤ ਪਾਤ ਗਾਇਨ ਦੁਰ ਲਾਏ, ਪਾਤ ਪਾਤ
ਦਾਇਨ ਦੁਰ ਲਾਏ।
ਕੀਨੀ ਅਨਕ ਪਾਤ ਤਨ ਰਛਾ, ਦੀਨੀ ਪਾਤ ਪਾਤ ਕੀ ਸਿੱਛਾ, ਦੀਨੀ ਪਾਤ
ਪਾਤ ਕੀ ਸਿੱਛਾ।
ਜਬ ਹਮ ਧਰਮ ਕਰਮ ਆਏ, ਜਬ ਹਮ ਧਰਮ
ਕਰਮ ਆਏ।
ਦੇਵ ਲੋਕ ਤਬ ਪਿਤਾ ਸਿਧਾਏ, ਦੇਵ ਲੋਕ
ਤਬ ਪਿਤਾ ਸਿਧਾਏ।
ਪਟਨਾ ਸ਼ਹਿਰ, ਪਟਨਾ ਸ਼ਹਿਰ ਬਿਖੈ ਪਵਲੇ, ਪਟਨਾ ਸ਼ਹਿਰ ਬਿਖੈ ਪਵਲੇ, ਸ਼ਹਿਰ ਬਿਖੈ, ਸ਼ਹਿਰ ਬਿਖੈ ਪਵਲੇ,
ਤਹੀਂ ਪ੍ਰਕਾਸ਼ ਹਮਾਰਾ ਭਇਓ, ਤਹੀਂ ਪ੍ਰਕਾਸ਼ ਹਮਾਰਾ ਭਇਓ, ਤਹੀਂ ਪ੍ਰਕਾਸ਼
ਹਮਾਰਾ ਭਇਓ, ਤਹੀਂ ਪ੍ਰਕਾਸ਼
ਹਮਾਰਾ ਭਇਓ,
ਤਹੀਂ ਪ੍ਰਕਾਸ਼ ਹਮਾਰਾ ਭਇਓ, ਤਹੀਂ ਪ੍ਰਕਾਸ਼ ਹਮਾਰਾ ਭਇਓ। ਪਿਓ ਮਿਲ ਜੇ ਕਲਗੀ ਧਰ ਵਰਗਾ, ਜਿਹਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜਾਏ। ਕਿਉਂ ਮਿਲ ਜੇ ਕਲਗੀ ਧਰ ਵਰਗਾ, ਜਿਹਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜਾਏ, ਸਾਹਿਬ ਕੌਰ ਜਿਹੀ ਮਾਂ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਨ ਆਨੰਦਪੁਰ ਵਰਗੀ ਥਾਂ ਮਿਲ ਜਾਏ, ਆਨੰਦਪੁਰ ਵਰਗੀ ਥਾਂ ਮਿਲ ਜਾਏ। ਜਿਹਨੂੰ ਪੰਜ ਕੱਕਿਆਂ ਵਿੱਚੋਂ ਚੌਂ ਵਰਨਾਂ ਦਾ ਗਿਆਨ ਜਾਵੇ, ਪੰਜ ਕੱਕਿਆਂ ਵਿੱਚੋਂ ਮਿਲ ਚੌਂ ਵਰਨਾਂ
ਦਾ ਗਿਆਨ ਜਾਵੇ।
ਜਿਹੜਾ ਪੰਜ ਘੁੱਟ ਪੀ ਕੇ ਅੰਮ੍ਰਿਤ ਦੇ ਬਣ ਸ਼ੇਰਾਂ ਤੋਂ ਬਲਵਾਨ ਜਾਵੇ, ਪੰਜ ਘੁੱਟ ਪੀ ਕੇ ਅੰਮ੍ਰਿਤ ਬਣ ਸ਼ੇਰਾਂ ਤੋਂ
ਬਲਵਾਨ ਜਾਵੇ।
ਜਿਨ ਮੁਕਤੀ ਦੋ ਜਹਾਨਾਂ ਦੀ ਤੇ ਵਾਲੀ ਦੋ ਜਹਾਨ ਮਿਲ ਜਾਏ, ਜਿਹਨੂੰ ਮੁਕਤੀ ਦੋ ਜਹਾਨਾਂ ਦੀ ਤੇ ਵਾਲੀ ਦੋ ਜਹਾਨ ਮਿਲ ਜਾਏ। ਪਿਓ ਮਿਲ ਜੇ ਕਲਗੀ ਧਰ ਵਰਗਾ, ਜਿਹਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜਾਏ, ਸਾਹਿਬ ਕੌਰ ਜਿਹੀ ਮਾਂ ਮਿਲ ਜਾਏ। ਜਿਹਨੂੰ ਗੋਦ ਪਵਿੱਤਰ ਮਿਲ ਜਾ ਮਾਂ ਸਾਹਿਬ ਕੌਰ ਮਹਾਰਾਣੀ ਦੀ, ਗੋਦ ਪਵਿੱਤਰ ਮਿਲ ਜਾ ਮਾਂ ਸਾਹਿਬ
ਕੌਰ ਮਹਾਰਾਣੀ ਦੀ।
ਜਿਹਨੂੰ ਜੂਨ ਪਵਿੱਤਰ ਹੰਸਾਂ ਤੇ ਜੋਗ ਮਿਲੇ ਗੁਰਬਾਣੀ ਦੀ, ਜੂਨ ਪਵਿੱਤਰ ਹੰਸਾਂ
ਦੀ ਤੇ ਜੋਗ ਮਿਲੇ ਗੁਰਬਾਣੀ ਦੀ।
ਜਿਹਨੂੰ ਦਾਦੀ ਮਾਤਾ ਗੁਜਰੀ ਦਾ ਚੌਂਕਾ ਤੇ ਵੇੜਾ ਮਿਲ ਜਾਵੇ, ਦਾਦੀ ਮਾਤਾ ਗੁਜਰੀ
ਦਾ ਚੌਂਕਾ ਤੇ ਵੇੜਾ ਮਿਲ ਜਾਵੇ।
ਜਿਹਨੂੰ ਬਾਬਾ ਤੇਗ ਬਹਾਦਰ ਦਾ ਖੁਸ਼ੀਆਂ ਦਾ ਖੇੜਾ ਮਿਲ ਜਾਵੇ, ਬਾਬਾ ਤੇਗ ਬਹਾਦਰ ਦਾ
ਖੁਸ਼ੀਆਂ ਦਾ ਖੇੜਾ ਮਿਲ ਜਾਵੇ।
ਮਹਾਲਵੀ ਨੂੰ ਪਿਤਾ ਲਖਾਉਣ ਲਈ ਗੁਰੂ ਗੋਬਿੰਦ ਸਿੰਘ ਦਾ ਨਾਮ ਮਿਲ ਜਾਏ। ਮਹਾਲਵੀ ਨੂੰ ਪਿਤਾ ਲਖਾਉਣ ਲਈ ਗੁਰੂ ਗੋਬਿੰਦ ਸਿੰਘ ਦਾ ਨਾਮ ਮਿਲ ਜਾਏ। ਪਿਓ ਮਿਲ ਜਾਏ ਕਲਗੀਧਰ ਵਰਗਾ, ਜਿੰਨੂੰ ਸਾਹਿਬ ਕੌਰ ਜੀ ਮਾਂ ਮਿਲ ਜਾਏ। ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿੰਨੂੰ ਅਨੰਦਪੁਰ ਵਰਗੀ ਥਾਂ। ਪਿਓ ਮਿਲ ਜਾਏ ਕਲਗੀਧਰ ਵਰਗਾ, ਜਿੰਨੂੰ ਸਾਹਿਬ ਕੌਰ ਜੀ ਮਾਂ ਮਿਲ ਜਾਏ, ਸਾਹਿਬ ਕੌਰ ਜੀ ਮਾਂ ਮਿਲ ਜਾਏ, ਸਾਹਿਬ ਕੌਰ ਜੀ ਮਾਂ ਮਿਲ ਜਾਏ।
ਜੁਗ ਜੁਗ ਅਟਲ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਰਹਿਮਤ ਹੋਈ ਹੈ, ਜਿੱਥੇ ਸਤਿਗੁਰਾਂ ਨੇ ਪਿਛਲੇ ਦਿਨਾਂ ਤੋਂ ਲੈ ਕੇ ਸਤਿਗੁਰਾਂ ਨੇ ਮੁਬਾਰਕ ਚਰਨ ਪਾ ਕੇ ਗ੍ਰਹਿ ਨੂੰ ਪਵਿੱਤਰ ਕੀਤਾ, ਸਾਨੂੰ ਸਭਨਾਂ ਨੂੰ ਸੇਵਾ ਕਰਨ ਦਾ ਸਤਿਗੁਰੂ ਜੀ ਨੇ ਉਦਮ ਤੇ ਬਲ ਬਖਸ਼ਿਆ। ਸਤਿਗੁਰੂ ਜੀ ਦੀ ਨਿਰੰਤਰ ਬਾਣੀ ਦੇ ਪ੍ਰਵਾਹ ਸ੍ਰੀ ਸਹਿਜ ਪਾਠ, ਜਿਨ੍ਹਾਂ ਦੇ ਅੰਮ੍ਰਿਤ ਵੇਲੇ ਨਿਰਵਿਘਨਤਾ ਸਹਿਤ ਸਤਿਗੁਰਾਂ ਨੇ ਸਮਾਪਤੀ ਬਖਸ਼ੀ। ਉਪਰੰਤ ਆਪ ਸਾਰੀਆਂ ਸੰਗਤਾਂ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਗ੍ਰਹਿ ਵਿਖੇ ਚਰਨ ਪਾਉਣ ਵਾਸਤੇ, ਹਾਜ਼ਰੀ ਭਰਨ ਵਾਸਤੇ ਪਹੁੰਚੇ ਹੋ। ਪ੍ਰਭਾਤ ਫੇਰੀ ਦੇ ਰੂਪ ਵਿੱਚ ਸਾਰੀਆਂ ਸੰਗਤਾਂ ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚੀਆਂ ਨੇ। ਸਤਿਕਾਰਯੋਗ ਮਾਤਾ ਜੀ, ਮਾਤਾ ਨਰਿੰਦਰ ਜੀ, ਮਾਤਾ ਨਰਿੰਦਰ ਕੌਰ ਜੀ, ਸਾਰੇ ਪਰਿਵਾਰ ਵੱਲੋਂ ਜੀ ਆਇਆਂ ਨੂੰ, ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਸਭਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਭਾਈ ਸੰਦੀਪ ਸਿੰਘ, ਸਾਰੇ ਪਰਿਵਾਰ ਵੱਲੋਂ ਆਪ ਸੰਗਤਾਂ ਨੂੰ ਜੀ ਆਇਆਂ। ਸਤਿਗੁਰੂ ਜੀ ਮਿਹਰ ਕਰਨ, ਸਭਨਾਂ ਦੀ ਹਾਜ਼ਰੀ ਮਹਾਰਾਜ ਦਰ ਤੇ ਪ੍ਰਵਾਨ ਕਰਨ, ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਸਭਨਾਂ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਨਾਮਦਾਨ ਪਿਆਰ ਮਹਾਰਾਜ ਜੀ ਚੜ੍ਹਦੀਆਂ ਕਲਾ ਬਖਸ਼ਣ। ਆਓ ਇੱਕ ਸ਼ਬਦ ਦੀ ਹਾਜ਼ਰੀ ਪੰਜ ਮਿੰਟ ਦੀ ਭਰਨੀ ਹੈ, ਉਸ ਤੋਂ ਉਪਰੰਤ ਫਿਰ ਸਮਾਪਤੀ ਹੈ। ਕੀਰਤਨ ਕਰਦਿਆਂ ਤੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ, ਸਤਿਗੁਰੂ ਔਰ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਗੱਜ ਵੱਜ ਕੇ ਫਤਿਹ ਬੁਲਾਓ, ਕੋਈ ਰਸਨਾ ਵਾਂਝੀ ਨਾ ਰਵੇ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਹਿ ਨਾ ਬਿਸਾਰੋ ਮੈਂ ਜਨ ਤੇਰਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ, ਮੋਹਿ ਨਾ ਬਿਸਾਰੋ। ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਮੈਂ ਜਨ ਤੇਰਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ, ਮੋਹਿ ਨਾ ਬਿਸਾਰੋ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰੀ ਸੰਗਤ
ਪੋਚ ਸੋਚ ਦਿਨ ਰਾਤੀ।
ਮੇਰਾ ਕਰਮ ਕੁਟਿਲਤਾ, ਕਰਮ ਕੁਟਿਲਤਾ, ਜਨਮ ਕੁਭਾਂਤੀ।
ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ।
ਮੇਰੀ ਹਰੋ ਬਿਪਤ, ਜਨ ਕਰਹੁ ਸੁਭਾਈ। ਮੇਰੀ
ਹਰਹੁ ਬਿਪਤ, ਜਨ ਕਰਹੁ ਸੁਭਾਈ।
ਚਰਨ ਨ ਛਾਡੋ, ਚਰਨ ਨ ਛਾਡੋ, ਸਰੀਰ ਗਲ ਜਾਈ।
ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ।
ਕਹੁ ਰਵਿਦਾਸ ਪਰੋ ਤੇਰੀ ਸਾਂਭਾ। ਕਹੁ ਰਵਿਦਾਸ
ਪਰੋ ਤੇਰੀ ਸਾਂਭਾ।
ਬੇਗ ਮਿਲੋ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨ ਵਿਸਾਰੋ, ਮੋਹਿ ਨ ਵਿਸਾਰੋ, ਮੈਂ ਜਨ ਤੇਰਾ, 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 ਮੋਹਿ ਨ ਵਿਸਾਰੋ। ਵਾਹਿਗੁਰੂ।
ਆਓ ਆਨੰਦ ਸਾਹਿਬ ਜੀ ਦਾ ਕੀਰਤਨ ਸਾਰੇ ਜੁੜ ਮਿਲ ਕੇ ਕਰੀਏ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਸੁਭਾਗ ਸਮਾਂ ਸਾਨੂੰ ਸਭਨਾਂ ਨੂੰ ਬਖਸ਼ਿਸ਼ ਕਿਰਪਾ ਕੀਤੀ ਹੈ। ਸਾਰੀਆਂ ਸੰਗਤਾਂ ਦਾ ਧੰਨਵਾਦ। ਲੰਗਰ ਪ੍ਰਸ਼ਾਦਾ ਪਾਣੀ ਆਪ ਸਭ ਸੰਗਤਾਂ ਨੇ ਛਕ ਕੇ ਜਾਣਾ ਜੀ। ਆਓ ਆਨੰਦ ਸਾਹਿਬ ਜੀ ਦਾ ਕੀਰਤਨ ਸਾਰੇ ਜੁੜ ਮਿਲ ਕੇ ਹਾਜ਼ਰੀ ਭਰੀਏ।
ਰਾਮ ਕਲੀ ਮਹੱਲਾ ਤੀਜਾ ਆਨੰਦ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਾਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ
ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ
ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ,
ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਮਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ ਜੀ। ਸਾਚ
ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟਹੁ ਜਿਸ ਦੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੇ ਪੰਜ ਸ਼ਬਦ ਤਿਤ ਕਰ ਸੁਭਾਗੈ, ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ।
ਵਾਜੇ ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੇ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ
ਵਡ ਭਾਗੀ ਹੋ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਪਏ ਸਰਸੇ, ਪੂਰੇ ਗੁਰ ਤੇ ਜਾਣ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿੰਦ
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂੰ।
ਜੀ ਸ਼ਲੋਕ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ।
ਜੀ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ ਗੇਨੇੜੈ ਦੂਰ।
ਓ ਜਿਨੀ ਨਾਮ ਧਿਆ ਜੀ, ਜਿਨੀ ਨਾਮ ਧਿਆ ਗਏ ਮਸਕਤ ਘਾਲ।
ਜੀ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਜੀ ਜਿਨੀ ਨਾਮ ਧਿਆ ਗਏ ਮਸਕਤ ਘਾਲ।
ਓ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਓ ਜੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੀ ਨਾਨਕ
ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਫਤਿਹ। ਤੂੰ ਠਾਕੁਰ ਤੁਮ
ਪੈ ਅਰਦਾਸ,
ਜੀਉ ਪਿੰਡ ਸਭ
ਤੇਰੀ ਰਾਸ।
ਤੁਮ ਮਾਤ ਤੁਮਰੀ ਕਿਰਪਾ ਮੈਂ।